ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਤੁਹਾਨੂੰ ਵਿਖਾਉਣੀ ਆ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਆ। ਇੱਕ ਆ ਕਾਫੀ ਵੱਡੇ ਕੱਦ ਕਾਠ ਵਾਲੀ, ਪੂਰੇ ਪੂਰਾ ਉੱਚਾ ਕੱਦ ਕਾਠ, ਜਿਸ ਤਰ੍ਹਾਂ ਮੱਝਾਂ 'ਚ ਆਪਾਂ ਲਾਈਏ ਤੇ ਤੋਕੜ ਗੱਭਣ ਚੱਕ ਪਾਸੇ ਆ ਵੀ ਮੱਝ। ਇੱਕ ਤੁਹਾਨੂੰ ਇੱਕ ਨੀਲੀ ਰਾਵੀ ਬੂਰੀ ਮੀਣੀ ਇੱਕ ਤੁਹਾਨੂੰ ਵਿਖਾਵਾਂਗੇ ਗੱਭਣ, ਬਾਕੀ ਆ ਵੀ ਗੱਭਣਾ ਮੱਝਾਂ, ਕੋਈ ਤੋਕੜਾ ਗੱਭਣਾ ਗਾਵਾਂ ਵੀ ਤੁਹਾਨੂੰ ਦਿਖਾਉਣੀ ਆ। ਵੀਡੀਓ ਜਿਹੜੇ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ। ਅੱਜ ਬੜੀ ਮਿਕਸ ਵੈਰਾਈਟੀ ਕੀਤੀ ਜੀ।
ਅੱਜ ਸਾਰਾ ਹੀ ਮਾਲ ਕਰਤਾ ਜੀ, ਸਿਆਲ ਵਾਲਾ, ਗਰਮੀਆਂ ਵਾਲਾ, ਹਨਾ।
ਠੀਕ ਆ।
ਹਾਂਜੀ।
ਇਹ ਆ ਕਿ ਅੱਜ ਵੈਰਾਈਟੀ ਜਿਹੋ ਜਿਹੀ ਆ ਆਮ ਵੀਡੀਓ 'ਚ ਘੱਟ ਪਾਈ ਦੀ ਆਪਾਂ।
ਆਮ ਘੱਟ ਗਿਆ ਜਿੱਦਾਂ ਕਿ ਮੈਂ ਨਹੀਂ ਜੇ ਪਾਈ ਇਹੋ ਜੀ ਮੰਨ ਲਓ ਵੈਰਾਈਟੀ, ਜਦੋਂ ਦਾ ਮੰਨ ਲਓ ਆਪਾਂ ਨੂੰ ਸਾਲ ਡੇਢ ਸਾਲ ਹੋ ਗਿਆ ਹਨਾ।
ਠੀਕ ਆ। ਜਿੱਦਾਂ ਜਿੱਦੀ ਤਗੜੀ ਉਹ ਮੱਝ ਆ, ਏਡੀ ਮੱਝ ਵੀ ਪਹਿਲੀ ਵਾਰੀ ਆਪਾਂ ਪਾਈ ਤੁਹਾਡੀ।
ਨਹੀਂ, ਪਹਿਲੀ ਪਾਈ ਪਹਿਲੀ, ਸਹੀ ਗੱਲ ਜੀ। ਤੇ ਬਾਕੀ ਜਿਹੜੀ ਬੂਰੀ, ਨੀਲੀ ਤੇ ਮੀਣੀ, ਇਹ ਵੀ ਅੱਜ ਪਹਿਲੇ ਦਿਨ ਹੀ ਪਾਈ ਜੀ।
ਨੀਲੀ ਬੂਰੀ ਮਿਨੀ, ਇਹ ਵੀ ਅੱਜ ਪਹਿਲੀ ਵਾਰੀ ਲੱਗੇ ਪਾਉਣ।
ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਾਂ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ ਜੀ।
ਠੀਕ ਹੈ। ਤੇ ਅੱਜ ਮੀਂਹ ਸਵੇਰ ਦਾ ਪੈਣ ਦਿਆ ਫਿਰ।
ਮੀਂਹ ਭਾਜੀ ਬੜਾ ਪੈਣ ਡਿਆ ਜੀ, ਆ ਵੀ ਹੁਣੇ ਹੀ ਲਿਆਂਦੇ ਜੀ ਡੰਗਰ ਜੀ।
ਠੀਕ। ਅੱਜ ਨਾ ਤੁਹਾਨੂੰ ਅੰਦਰ ਅੰਦਰ ਤੋਰ ਕੇ ਦਿਖਾਵਾਂਗੇ। ਆ ਬਾਹਰ ਮੀਂਹ ਵੀ ਜਿਹੜਾ ਪੈਣ ਦਿਆ ਤੇ ਚਿੱਕੜ ਵੀ ਜਿਹੜਾ ਹੋਇਆ ਵਾ। ਤੇ ਚਲੋ ਸ਼ੁਰੂਆਤ ਫਿਰ ਆ ਸਾਹੀਵਾਲ ਤੋਂ ਹੀ ਕਰ ਲਈਏ।
ਬੜੀ ਠੰਡੀ ਸੀਲ ਹੈ ਭਾਜੀ ਹਰਪ੍ਰੀਤ ਦੇ ਵੀ, ਵੱਛੀ ਪਹਿਲਣ ਆ, ਬਹੁਤ ਠੰਡੀ ਸੀਲ, ਡਰਦੀ ਆ ਨਾ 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 ਨਾ।
ਠੰਡੀ ਸੀਲ ਜੇ, ਹੱਥ ਹੁੱਥ ਲਾ ਕੇ ਦਿਖਾ ਦਿਓ ਇੱਕ, ਥੋੜਾ ਕਿ ਡਰਦੀ ਆ।
ਆ ਵੇਖੋ,
ਬਹਿ ਕੇ ਦਿਖਾ ਦੇ ਇੱਕ।
ਆ ਵੇਖੋ ਹਰਪ੍ਰੀਤ ਭਾਜੀ,
ਆਹ ਦੇਖ ਸਕਦੇ, ਉਸ ਤਰ੍ਹਾਂ ਬਿਲਕੁਲ ਠੰਡੀ ਧੀਰੀ ਆ, ਬਸ ਥੋੜਾ ਡਰਦੀ ਡਰਦੀ ਜੀ ਆ।
ਬੜੀ ਚੰਗੀ ਵੱਛੀ, ਪਹਿਲਣ ਵੱਛੀ ਆ, ਬਹੁਤ ਚੰਗੀ ਆ।
ਠੀਕ ਹੈ ਜੀ। ਪਹਿਲਾਂ ਹੀ ਸੂਆ ਸੂਣਾ ਇਹਨੇ?
ਪਹਿਲਾ ਹੀ ਸੂਆ ਜੀ ਹਰਪ੍ਰੀਤ ਭਾਜੀ, ਚੰਗੀ ਬਣੂ ਵੱਛੀ ਹਜੇ, ਦਿਨ ਖੜਦੀ ਪੰਦਰਾਂ।
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਚੰਗੀ ਤਿਆਰ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਹਿਲੇ ਸੂਏ ਚ ਆਈ ਜਾ?
ਦੁੱਧ ਪੰਦਰਾਂ ਤੋਂ ਪਲੱਸ ਹੀ ਜਾਊ ਭਾਜੀ ਹਰਪ੍ਰੀਤ, ਜਿੱਦਾਂ ਦੀ ਵੱਛੀ ਆ ਪਲੀ ਹੋਈ।
ਠੀਕ ਹੈ, ਤੋਰੋ ਹੈ ਕਰੀ ਨੂੰ। ਬਾਕੀ ਇਹ ਆ ਕਿ ਸਾਂਭੀ ਸੁੰਭੀ ਵੀ ਪੂਰੀ ਆ, ਰਾਜੀ ਵੀ ਪੂਰੀ ਆ। ਸਾਹੀਵਾਲ ਚ ਥੋੜੀ ਕ੍ਰੋਸ ਚ ਆ। ਲੈ ਜਾਓ ਜੀ। ਬਾਕੀ ਹੈਗੀ ਪੂਰੀ ਠੰਡੀ ਧੀਰੀ ਆ ਜਿਹੜੀ, ਉਸ ਤਰ੍ਹਾਂ ਥੋੜਾ ਜਿਹਾ ਡਰਦੀ ਡਰਦੀ ਆ। ਇਹ ਆ ਕਿ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ। ਤੇ ਕੀ ਰੱਖਣਾ ਵੀ ਜੀ ਇਹਦਾ ਮੁੱਲ ਫਿਰ ਆਪਾਂ?
ਜੈ ਜੀ ਮੁੱਲ ਕਰੀਏ, ਮੀਂਹ ਮੂੰਹ ਪੈਣ ਡਿਆ ਅੱਜ ਨਾ।
ਹਾਂਜੀ।
ਮੁੱਲ ਇਹਦਾ ਭਾਜੀ ਚਾਲੀ ਹਜ਼ਾਰ ਜੀ।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ। ਅਠੱਤੀ ਦੀ ਦੇ ਦਾਂਗੇ ਆਪਾਂ।
ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਵਿੱਚ ਛੱਡ ਦੋਗੇ ਹਜ਼ਾਰ ਹੋਰ?
ਸੈਂਤੀ ਦੀ ਭਾਜੀ ਦੇ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆ ਗਈ ਆਪਣੇ ਕੋਲ ਤੋਕੜ ਗੱਭਣ।
ਹਾਂਜੀ, ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ ਹੈਗੀ ਜੇ ਛੇ ਮਹੀਨਿਆਂ ਦੀ, ਚੈੱਕ ਪਾਸ ਪਾਸ ਕਰਾ, ਇਹ ਚੈੱਕ ਕਰਾ ਕੇ ਫਿਰ ਲਿਆਂਦੀ ਜੀ।
ਜਰਸੀ ਆ ਨਾ? ਠੀਕ ਹੈ,
ਤੇ ਛੇ ਕਿਲੋ ਜਿਹੜਾ ਦੁੱਧ ਕੋਈ ਵੀ ਪੰਜ ਲਾ ਲੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਵੀ ਬੜੀ ਠੰਡੀ ਸੀਲ ਜੀ ਹਰਪ੍ਰੀਤ ਭਾਜੀ, ਆ ਵੇਖੋ, ਆ ਥਣ ਤੋਂ ਵੀ ਵੇਖ ਲਓ, ਬਿਲਕੁਲ ਐ ਕੋਈ ਸ਼ੱਕ ਨਹੀਂ ਹੈਗਾ ਇਹਦੇ 'ਚ।
ਇਹਦੇ ਵੀ ਥਣ ਦੇਖ ਸਕਦੇ ਲੱਗ। ਠੀਕ ਆ, ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। ਹੈਗੀ ਜਿਹੜੀ ਜਰਸੀ ਹੈ ਵੀ, ਤੇ ਹੈਗੀ ਇਹ ਵੀ ਠੰਡੀ ਧੀਰੀ ਆ ਜਿਹੜੀ।
ਉਸ ਤਰ੍ਹਾਂ ਕੱਦ ਕਾਠ ਠੀਕ ਹੈ ਇਹਦਾ ਵੀ। ਦੁੱਧ ਮੌਕੇ ਤੇ ਛੇ ਲੀਟਰ ਦੱਸਦੇ ਇਹਦੇ ਕੋਲ। ਲੈ ਜਾਓ ਜੀ। ਤੇ ਥਣ ਥੁਣ ਵੀਰ ਜੀ ਪੂਰੇ ਹੀ ਆ ਇਹਦੇ?
ਪੂਰੇ ਭਾਜੀ ਪੂਰੇ, ਉਦਾਂ ਵੈਸੇ ਮਾਸਾ ਵੇਖਣ ਨੂੰ ਪੰਜਾਬ ਦਾ ਥਣ, ਬਾਕੀ ਪੂਰੇ ਹੀ ਆ ਵੇਖੋ, ਕੋਈ ਸ਼ੱਕ ਹੀ ਨਹੀਂ ਹੈਗਾ, ਥਣ ਬਰਾਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਆ ਵੇਖੋ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਛੱਬੀ ਹਜ਼ਾਰ ਜੇ ਭਾਜੀ।
ਛੱਬੀ ਹਜ਼ਾਰ ਵਿੱਚੋਂ ਕਰਨਾ ਮਾਨਤਨ?
ਹਾਂਜੀ, ਦੇ ਦਈਏ ਚੌਵੀ ਦੀ,
ਜੇ ਵੇਖ ਲਓ ਹਜ਼ਾਰ ਛੱਡਣਾ ਛੱਡ ਦਈਏ ਹੋਰ।
ਤੇਈ ਹਜ਼ਾਰ ਦੀ ਭਾਈ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਠੀਕ ਹੈ।
ਇਹ ਆ ਵੀ ਦੁੱਧ ਵੀ ਇਹਦਾ ਮਈਆਂ ਵਰਗਾ ਜੀ।
ਤੇ ਹੁਣ ਇੱਕ ਮੀਨੀ ਬੂਰੀ ਤੁਹਾਨੂੰ ਵਿਖਾਉਣੀ ਆ।
ਹਾਂਜੀ
ਅੱਖਾਂ ਵੀ ਇਹਦੀਆਂ ਬਿੱਲੀਆਂ ਵਾ, ਆਪਾਂ ਦੇਖ ਸਕਦੇ।
ਹਾਂਜੀ, ਨੀਲੀ ਰਾਵੀ ਚ ਆ ਭਾਜੀ। ਹਰਪ੍ਰੀਤ ਵੇਖੋ ਭਾਈ, ਵੀਰ ਕਹਿੰਦੇ ਹੁੰਦੇ ਸਿੰਗ ਹਿਲਦੇ ਗਏ ਆ, ਵਿਖਾ ਦਈਏ ਆਪਾਂ। ਆ ਵੇਖੋ, ਆ ਵੇਖੋ,
ਸਿੰਗ ਵੀ ਪੂਰੇ ਹਿਲਦੇ ਇਹਦੇ ਦੋਵੇਂ। ਠੀਕ ਹੈ ਜੀ।
ਹਿਸਾਬ ਨਾਲ ਹੈੱਡਫੋਨ ਲਾਏ ਕੰਨਾਂ ਨੂੰ ਇਹਨੇ ਕਿ।
ਅੱਛਾ, ਹੈੱਡਫੋਨ ਹੀ ਲਾਏ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਕੁ ਲੈ ਜੂ ਟਾਈਮ ਇਹ?
ਇਹਦੇ ਭਾਜੀ ਹਜੇ ਪੰਦਰਾਂ ਸੋਲਾਂ ਦਿਨ ਜੀ, ਤੇ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਮੈਂ ਦਿੰਦੀ ਹੁੰਦੀ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਆਪਣੇ ਸੱਜਣ ਬੰਦੇ ਕੋ ਆਈ ਆ ਤੇ ਤੋਰ ਦਿੰਦੇ ਭਾਈ, ਹਜੇ ਲੱਥੀ ਆ ਮਹੀਂ ਤਾਂ ਭੁੱਖੇ ਭੁੱਖੇ ਡੰਗਰੇ ਆ ਇਸਲੇ।
ਤੇ ਲਿਆ ਤੋਰੋ ਹਾਂ ਫਿਰ ਇਹਨਾਂ ਨੂੰ। ਹਾਂ, ਦੇਖ ਸਕਦੇ ਜੀ।
ਹਾਂਜੀ,
ਬਾਕੀ ਅੱਜ ਇਹ ਆ ਕਿ ਇੱਕ ਮੀਂਹ ਮੂੰਹ ਸਵੇਰ ਦਾ ਹੀ ਪੈਣ ਦਿਆ ਵਾ, ਤੇ ਫਿਰ ਥੋੜਾ ਪੱਠੇ ਪੁੱਠੇ ਵੀ ਲਿਆਉਣੇ ਬਾਹਰੋਂ ਔਖੇ ਹੋ ਜਾਂਦੇ ਆ।
ਇਹ ਭਾਜੀ ਆਏ ਆ ਡੰਗਰ, ਉਹ ਸਿੱਧਾ ਤੋਰ ਦੇਣਾ ਹਰਪ੍ਰੀਤ ਭਾਈ, ਸਿੱਧੀ ਤੋਰ।
ਸਿੱਧੀ ਲੈ ਜਾਓ ਇੱਕ ਵਾਰੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਬੇਲ ਦੀ ਚੰਗੀ ਹੈ ਵੀ। ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ, ਦੰਦ ਵੀ ਦੇਖ ਸਕਦੇ, ਆਪ ਹੀ ਦੇਈ ਵਿਖਾਉਣ।
ਦੰਦ ਵੀ ਵਿਖਾ, ਆਪ ਹੀ ਵਿਖਾਉਂਦੀ ਹਰਪ੍ਰੀਤ ਭਾਜੀ।
ਤੇ ਮੁੱਲ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਭਾਜੀ ਇਹਦਾ ਅੱਸੀ ਹਜ਼ਾਰ ਜੀ।
ਅੱਛਾ, ਵਿੱਚੋਂ ਕਰਨਾ ਮਾਨਤਾਨ?
ਹਾਂਜੀ, ਤਿੰਨ ਹਜ਼ਾਰ ਛੱਡ ਦਈਏ, ਪਝੱਤਰ ਦੀ ਦੇ ਦਈਏ।
ਦੋ ਹੋਰ ਨਾ ਛੱਡ ਦਈਏ। ਹਾਂਜੀ
ਕੋਈ ਗੱਲ ਨਹੀਂ ਹਰਪ੍ਰੀਤ ਭਾਈ, ਪਝੱਤਰ ਦੇ ਦਾਂਗੇ। ਬਾਕੀ ਇਹ ਵੀ ਜਿਹੜਾ ਵੀਰ ਮੈਂ ਲੈ ਜੂ ਨਾ, ਯਾਦ ਕਰੂਗਾ।
ਹਾਂਜੀ, ਠੀਕ ਹੈ ਜੀ,
ਪਿਓਰ ਨੀਲੀ ਰਾਵੀ ਦੀ। ਉਦਾਂ ਮੈਂ ਉਦਾਂ ਵੀ ਆ ਵੇਖੋ, ਸਾਰੀਆਂ ਇਹਦੇ ਚ ਨਿਸ਼ਾਨੀਆਂ ਪੈਰਾਂ ਤੋਂ ਲੈ ਕੇ।
ਠੀਕ ਆ, ਠੀਕ ਹੈ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਮੱਝ।
ਹਾਂਜੀ। ਇਹ ਵੀ ਦੂਜਾ ਸੂਆ ਹਰਪ੍ਰੀਤ ਭਾਜੀ।
ਕਿੰਨ ਦੂਸਰਾ ਸੂਆ ਸੂਣਾ ਹੈ ਤੇ ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਬਾਰਾਂ ਕਿਲੋ ਦੁੱਧ ਭਰੀ ਜਾਊਗੀ, ਦਸ ਕਿਲੋ ਵੀਰ ਕਹਿੰਦੇ ਪਹਿਲੇ ਸੂਆ ਕੱਢਿਆ ਇਹਨੇ, ਇਹਨਾਂ ਕੀ ਦਊਗੀ ਦਸ ਬਾਰਾਂ ਕਿਲੋ ਹੀ।
ਠੀਕ ਹੈ ਜੀ। ਥਣ ਵੀ ਦੇਖ ਸਕਦੇ ਇਹਦੇ।
ਹਾਂਜੀ, ਅਜੇ ਦਿਨ ਘਟਦੀ ਹੈ ਵੀ ਹਰਪ੍ਰੀਤ ਭਾਜੀ।
ਠੀਕ ਹੈ ਜੀ,
ਹਾਂਜੀ, ਐਨ ਤੋੜਦਾ ਹਰਪ੍ਰੀਤ ਭਾਈ,
ਤੋਰ ਦਿਓ।
ਮੀਂਹ ਕਰਕੇ ਨਾ ਔਖਾ ਜਿਹਾ ਕੰਮ ਹੈ।
ਅਜੇ ਬਾਹਰ ਥੋੜਾ ਚਿੱਕੜ ਜਿਹਾ ਹੋਇਆ ਪਿਆ ਵਾ, ਉਹਦੇ ਕਰਕੇ ਆਪਾਂ ਅੰਦਰ ਹੀ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ। ਤੇ ਮੀਂਹ ਵੀ ਜਿਹੜਾ ਬਾਹਰ, ਸਿੱਧੀ ਲੈ ਜਾਓ ਇੱਕ ਵਾਰੀ, ਉੱਥੋਂ ਘੁਮਾ ਲਿਓ।
ਜੀ ਲੈ
ਹਾਂ, ਦੇਖ ਸਕਦੇ ਜੀ,
ਹੁਣ ਭਾਜੀ
ਇਹ ਵੀ ਚੰਗੀ ਤਿਆਰ ਹੋਣੀ ਹੈ।
ਰਾਜੂ ਨਾ ਮੋੜ ਜਰਾ
ਆਹ ਦੇਖ ਸਕਦੇ ਜੀ। ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ ਤੇ ਸਾਂਭੀ ਸੁੰਭੀ ਚੰਗੀ ਆ ਜਿਹੜੀ, ਬੋਡੀ weight ਚੰਗਾ ਜਿਹੜਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਭਾਜੀ ਮੁੱਲ ਪਝੱਤਰ ਜੇ ਤੇ ਬਹੱਤਰ ਦੀ ਦੇ ਦਈਏ।
ਅੱਛਾ, ਬਹੱਤਰ ਹਜ਼ਾਰ ਦੀ ਕਿ ਸੱਤਰ ਦੀ ਕਰ ਦਈਏ?
ਹਾਂਜੀ, ਸੱਤਰ ਦੀ ਦੇ ਦਈਏ ਕਿ ਹੋਰ ਘੱਟ ਕਰ ਲਈਏ ਥੋੜਾ ਬਹੁਤਾ?
ਜੇ ਹੈਗੀ ਮਰਜ਼ੀ ਤੁਹਾਡੀ ਤੇ ਕਰ ਦੋ।
ਦੋ ਹਜ਼ਾਰ ਛੱਡ ਦਿੰਦੇ ਆ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦਿਓ ਜੀ।
ਹਾਂਜੀ, ਅਠਾਹਠ ਦੀ ਦੇ ਦਈਏ ਮੈਂ।
ਠੀਕ ਹੈ ਜੀ,
ਹਾਂਜੀ, ਬਾਕੀ ਝੋਟੀ ਬੜੀ ਚੰਗੀ ਆ, ਹਜੇ ਦਿਨ ਖੜਦੀ ਉਦਾਂ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਹੋਰ, ਇਹ ਵੀ ਚੰਗੇ ਕੱਦ ਕਾਠ ਵਾਲੀ ਝੋਟੀ ਆ ਜਿਹੜੀ, ਇਹ ਵੀ ਗੱਭਣੀ ਆ ਜੇ, ਦਿਨ ਲੈ ਜੂਗੀ ਜੇ।
ਆਏ ਉਧਰ ਦੀ ਝੋਟੀ ਹਰਿਆਣੇ ਦੀ ਭਾਜੀ। ਹਾਂਜੀ,
ਕਿੰਨਾ ਕੁ ਲੈ ਜੂ ਵੀਰ ਜੀ ਟਾਈਮ?
ਇਹਦੇ ਭਾਜੀ ਵੀਹ ਪੱਚੀ ਦਿਨ ਹੈਗੇ ਜੇ ਜੀ।
ਬਾਕੀ ਇਹ ਹੈ ਕਿ ਜਿਹੜੇ ਵੀਡੀਓ 'ਚ ਦਿਨ ਦੱਸੇ ਹੁੰਦੇ ਆ, ਕੋਈ ਚਾਰ ਪੰਜ ਦਿਨ ਉੱਤੇ ਵੀ ਖੜ ਸਕਦੀਆਂ ਤੇ ਥੱਲੇ ਵੀ ਖੜ ਸਕਦੀਆਂ ਵਾ।
ਉੱਤੇ ਵੀ ਖੜ ਸਕਦੀ। ਹਾਂਜੀ ਬਿਲਕੁਲ, ਥੱਲੇ ਵੀ, ਕਿਉਂਕਿ ਥੱਲੇ ਹੀ ਖੜਨੇ ਹੁੰਦੇ ਆ ਡੰਗਰ ਨੇ, ਕਿਉਂਕਿ ਜਦੋਂ ਪੈਂਡੇ ਪੁੰਡੇ 'ਚ ਪਿਆ ਹੁੰਦਾ ਫਿਰ ਪਹਿਲਾਂ ਸੂ ਪੈਂਦਾ ਡੰਗਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹਦੇ ਭਾਜੀ ਬਾਰਾਂ ਤੇਰਾਂ ਕਿਲੋ ਪਹਿਲਾਂ ਨੇ ਦਿੱਤਾ, ਉਧਰੋਂ ਆਈ ਹਰਿਆਣੇ ਝੋਟੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਜੇ ਐਤਕੀ, ਇਹ ਕਿ ਤੇਰਾਂ ਚੌਦਾਂ ਕਿਲੋ ਤੇ ਆਰਾਮ ਨਾਲ ਦੇ ਜਾਊ।
ਤੇ ਐਰਕੀ ਕਿੰਨਾ ਕੁ ਦੇਈ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਆਪਣੀ ਸਮਝ ਨਾਲ ਅੰਦਾਜ਼ੇ ਨਾਲ ਵੇਖ ਕੇ ਖੜਿਆ ਕਰੋ ਵੀ ਕਿੰਨੇ ਕੁ ਦਿਨ ਖੜੂਗਾ ਜੇ ਪਸ਼ੂ, ਕਿੰਨੇ ਕੁ ਦੁੱਧ ਵਾਲਾ ਵਾ। ਤੇ ਉਤਰਾ ਇਹ ਹੈ ਕਿ ਕੱਦ ਕਾਠ ਦੀ ਪੂਰੀ ਚੰਗੀ ਆ ਜਿਹੜੀ, ਉਤਰਾ ਵੀ ਸੋਹਣੀ ਝੋਟੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦੀ ਹਰਪ੍ਰੀਤ ਭਾਜੀ ਜਦੋਂ ਉਹਦੇ ਸੁੰਦੀ ਉਦੋਂ ਤੇ ਲੱਖ ਦੀ ਹੈ ਝੋਟੀ, ਆਪਾਂ ਹੁਣ ਸਾਂਭ ਛੱਡ ਕੇ ਦੇ ਦਈਏ।
ਹਾਂਜੀ, ਕਿੰਨੇ
ਇਹ ਝੋਟੀ ਭਾਜੀ ਦੇ ਦਈਏ ਅੱਸੀ ਦੇ ਦਈਏ।
ਵਿੱਚੋਂ ਕਰ ਦਈਏ ਮਾਨ ਹੋਰ?
ਕਰ ਦੋ ਤੁਸੀਂ ਖੁੱਲਾ ਜਿੰਨਾ ਕਰਨਾ, ਆਪ ਹੀ ਕਰ ਦੋ।
ਕਿੰਨਾ ਕਰੋਗੇ? ਇਹ ਹੈ ਕਿ ਇਹ ਸੋਹਣੀ ਵਿਸਾਖੀ ਤੇ ਜਾ ਕੇ ਆ ਹਨਾ, ਵਿਸਾਖੀ ਦੇ ਲਾਗੇ ਜਾ ਕੇ ਸੋਹਣੀ ਹੈ।
ਵਿਸਾਖੀ ਦੇ ਸੁੰਦੀ। ਹਾਂ ਹਾਂਜੀ ਹਾਂਜੀ ਹਾਂਜੀ,
ਤੇ ਖੁੱਲਾ ਹੀ ਕਰ ਦਈਏ ਫਿਰ, ਪੰਜ ਹਜ਼ਾਰ ਛੱਡ ਦਈਏ ਫਿਰ।
ਖੁੱਲਾ ਹੀ ਕਰ ਦੋ। ਪਝੱਤਰ ਦੀ ਭਾਈ ਦੇ ਦਾਂਗੇ, ਪਰ ਜਿਹੜਾ ਵੀਰ ਲੈ ਜੂ ਨਾ ਯਾਦ ਕਰੂਗਾ, ਝੋਟੀ ਬੜੀ ਚੰਗੀ ਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਇੱਕ ਹੋਰ ਮਾਈ ਤੁਹਾਨੂੰ ਦਿਖਾਉਣੀ ਆ।
ਇੱਧਰ ਵੇਖੋ ਭਾਜੀ, ਹੁਣ ਮੈਂ ਆਈ
ਬੱਚਾ ਜਿਹੜਾ ਇਹਦੇ ਮਗਰ ਕੱਟਾ ਵਾ, ਨੋਰਮਲ ਮੱਝਾਂ ਜਿੱਡਾ ਤੇ ਕੱਟਾ ਹੀ ਆ ਇਹਦੇ ਮਗਰ।
ਵੇਖੋ ਕਿਤੇ ਕੱਟਾ ਕਿੱਡਾ ਤੋੜਦਾ ਹੈ।
ਆਹ ਦੇਖ ਸਕਦੇ, ਕੱਟਾ ਨਾਲੇ ਦੇ ਦੇਣਾ ਵੀਰ ਜੀ ਫਿਰ,
ਵੇਖ ਲਓ, ਮੇਰਾ ਤਾਂ ਇਰਾਦਾ ਰਹਿਣ ਦਈਏ, ਕੱਟਾ ਕੇ ਦੇ ਦਈਏ।
ਜੇ ਤੇ ਨਾਲੇ ਆਇਆ ਮਗਰੋਂ ਤੇ ਨਾਲੇ ਤੇ ਫਿਰ ਨਾਲੇ ਜਾਣ ਦੋ।
ਨਹੀਂ ਆਇਆ ਤੇ ਨਾਲ ਹੀ ਆ, ਝੂਠ ਨਹੀਂ ਮਾਰਨਾ। ਆ ਨਹੀਂ ਆਇਆ ਤੇ ਨਾਲ ਹੀ ਐਵੇਂ ਕਹਿ ਨਹੀਂ, ਕੱਟੇ ਤੇ ਮਿਲਦੀ ਆ।
ਮਿਲਦੀ ਕੱਟੇ ਦੇ ਉਤਰਾ ਕੇ?
ਬਾਕੀ ਉਹ ਵੀਰ ਕਹਿੰਦੇ ਜਿੱਦਾਂ ਮਰਜ਼ੀ ਚੋਲਿਓ, ਬਾਈ ਕਿਲੋ ਦਾ ਮਹੀਂ ਦਾ ਰਿਕਾਰਡ ਜੇ ਤਾਜੀ ਦਾ।
ਅੱਛਾ, ਸੱਜਰ ਦਾ ਬਾਈ ਕਿੱਲੋ,
ਹਾਂਜੀ, ਸੱਜਰ ਦਾ ਬਾਈ ਕਿਲੋ ਦਾ ਰਿਕਾਰਡ ਆ। ਹੁਣ ਵੀ ਦੁੱਧ ਇਹਦੇ ਥੱਲੇ ਲੀਟਰ ਵਾਲਾ ਦਸ ਕਿਲੋ ਤੋਂ ਪਲੱਸ, ਦਸ ਕਿਲੋ ਦੀ ਗਰੰਟੀ ਬੋਲ ਪੂਰਾ।
ਦਸ ਕਿੱਲੋ ਦੁੱਧ ਹਜੇ ਵੀ ਹੈਗਾ ਵਾ।
ਤੇ ਪੰਜਾਂ ਮਹੀਨਿਆਂ ਦੀ ਗੱਭਣ ਜੀ, ਪੰਜਾਂ ਮਹੀਨਿਆਂ ਤੋਂ ਥੋੜੇ ਦਿਨ ਘੱਟ ਆ, ਛੇ ਤਰੀਕ ਨੂੰ ਇਹਨੂੰ ਪੰਜ ਮਹੀਨੇ ਹੋਣੇ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖ ਲਓ ਕਿੱਡੀ ਵੱਡੀ ਮੈਂ ਮੇਰੇ ਲਾਗੇ।
ਤੇ ਚੈੱਕ ਪਾਸ ਆ।
ਹਾਂ ਸਹੀ ਆ ਕਿ ਨਹੀਂ?
ਬਾਕੀ ਆਹ ਦੇਖ ਸਕਦੇ ਜੇ।
ਕੱਲੀ ਹੱਥ ਜਾਈ ਹਰਪ੍ਰੀਤ ਭਾਜੀ।
ਠੀਕ ਹੈ ਜੀ, ਪੂਰੀ ਜਵਾਨ ਆ ਜਿਹੜੀ।
ਹਾਂਜੀ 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 ਹਾਂਜੀ, ਥਾਣੇ ਵਿਖਾ ਦੇ।
ਤੇ ਥਾਣੇ ਤੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਆਹ ਦੇਖ ਸਕਦੇ ਥਾਣੇ ਤੇ ਮਿਲਕ ਵੇਨ ਵੀ ਪੂਰੀ ਮੋਟੀ ਲੱਗੀ ਆ।
ਹਾਂਜੀ, ਤੋਰ ਦੇਣੇ ਭਾਜੀ।
ਤੋਰ ਦਈਏ ਵੀਰ ਜੀ ਇੱਕ ਵਾਰੀ ਇਹਨਾਂ ਨੂੰ। ਬਾਕੀ ਨੀਲੀ ਦਾ ਪੱਖ ਰੱਖਦੀ ਹੈ ਵੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖ ਕੇ ਪਸੰਦ ਕਰਕੇ ਖੜੇ, ਦੁੱਧ ਵੀ ਆਪਣਾ ਚਵਾਈ ਕਰਕੇ ਖੜੇ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ ਖੜਨ ਦੀ।
ਇਹਦੇ ਲਾਗੇ ਭਾਜੀ ਇਹ ਮਈਆਂ ਨਿੱਕੀਆਂ ਨਿੱਕੀਆਂ ਜੱਪਣ ਡੀਆਂ ਵੇਖ ਲਓ।
ਬਾਕੀ ਆ ਵੀ ਮੱਝ ਦਾ ਕੱਦ ਕਾਠ ਪੂਰਾ ਵਾ ਤੇ ਇਹ ਵੀ ਇਹਦੇ ਲਾਗੇ ਛੋਟੀ ਲੱਗਦੀ ਆ।
ਹਾਂਜੀ,
ਇਹ ਆ ਕਿ ਕੱਦ ਕਾਠ 'ਚ ਵੀ ਪੂਰੀ ਆ ਤੇ ਚੜਾਈ 'ਚ ਵੀ ਪੂਰੀ ਆ, ਸਾਂਭੀ ਸੁੰਭੀ ਵੀ ਚੰਗੀ।
ਪੂਰੀ ਪੂਰੀ ਭਾਜੀ ਸੱਠ ਹਜ਼ਾਰ ਦੀ ਉਦਾਂ ਹੀ ਆ। ਮੈਂ ਮੰਨ ਲਓ ਜੇ ਆਪਾਂ ਵੈਸੇ ਹੀ ਕਹਿ ਦਈਏ ਸੱਠ ਹਜ਼ਾਰ ਦੀ ਮਹੀਂ ਉਦਾਂ ਹੀ ਹੈਗੀ ਆ, ਤੇ ਪੰਦਰਾਂ ਦਸ ਪੰਦਰਾਂ ਹਜ਼ਾਰ ਦਾ ਮਗਰੇ ਤੇ ਕੱਟਾ ਜੀ।
ਠੀਕ ਆ।
ਹਾਂਜੀ,
ਤੇ ਹੁਣ ਮੁੱਲ ਕਿੰਨਾ ਜੇ ਇਹਦਾ?
ਮੁੱਲ ਇਹਦਾ ਭਾਜੀ ਪੂਰਾ ਲੱਖ ਜੀ।
ਅੱਛਾ, ਤੇ ਮਾਨਤਾਨ ਵਿੱਚੋਂ
ਹਾਂਜੀ, ਤੁਸੀਂ ਖੁੱਲਾ ਹੀ ਕਰਨਾ ਮਾਨਤਾ ਨਾਲ ਵੀ ਦਸ ਹੀ ਕਰ ਦੋ, ਵੇਖ ਲਓ, ਕਰ ਦੋ ਹੋਰ ਆ ਵੀ ਕਰ ਦੋ, ਕਰ ਦੋ।
ਕਿੰਨਾ ਕਰਨਾ? ਦਸ ਹਜ਼ਾਰ ਹੋਰ ਕਰਨਾ ਮਾਨਤਾਨ ਕਿੰਨਾ? ਪੰਜ ਹਜ਼ਾਰ, ਪਚਾਸੀ ਹਜ਼ਾਰ ਦੀ।
ਹਾਂਜੀ, ਨਹੀਂ ਹੁਣ ਤੁਸੀਂ ਫੇਰ ਕਰ ਦੋ, ਨਹੀਂ ਤੁਸੀਂ ਮੁਕਾ ਦਿਓ।
ਹੋਰ ਹੁਣ ਤੁਸੀਂ ਆਪ ਹੀ ਕਰ ਦਿਓ ਜਿੱਥੇ ਤੁਸੀਂ ਮੁਕਾਉਣੀ ਹੁਣ। ਅੱਸੀ ਦੀ।
ਅੱਸੀ ਦੀ ਲਾਸਟ ਹੀ ਬਸ ਹੁਣ ਦਵਾਂਗੇ ਆਪਾਂ ਮੈਂ।
ਠੀਕ ਹੈ ਜੀ।
ਹਾਂਜੀ, ਜਿਹੜਾ ਵੀਰ ਅੱਸੀ ਦੀ ਮੈਂ ਲੈ ਜੂ ਨਾ, ਤੇ ਸੱਜਣਾ ਮਈਆਂ ਜਿੰਨਾ ਹੋਣੀ ਇਹਦੇ ਥੱਲੇ ਦੁੱਧ ਜੇ ਤੇ ਦਸ ਫੈਂਟ ਦਾ ਦੁੱਧ ਜੇ।
ਬਾਕੀ ਇਹ ਆ ਕਿ ਹਾਂਜੀ, ਤੇ ਚੀਜ਼ ਵੀ ਅਲੱਗ ਹੋ ਗਈ ਇੱਕ।
ਚੀਜ਼ ਹੀ ਭਾਈ ਲੱਗ ਗਿਆ, ਵੇਖ ਲਓ ਵੀ ਕੋਈ ਕਮੀ ਨਹੀਂ ਮੈਂ ਹੈਗੀ। ਕੋਈ ਉਹ ਵੀਰ ਨੇ ਮੱਝ ਲੈਣੀ ਜਿਹਨੂੰ ਪਰਖਿਆ, ਠੀਕ ਹੈ।
ਹਾਂਜੀ ਹਾਂਜੀ
ਜਿਹੜੀ ਆਪਾਂ ਤਾਜੀ ਮੈਂ ਲੈਣੀ ਨਾ ਸੱਤ ਅੱਠ ਕਿਲੋ ਵਾਲੀ ਅੱਸੀ ਪਚਾਸੀ ਦੀ ਆਮ ਮਹੀਂ ਰਹੀ ਮਿਲਣਾ, ਉਹਦੇ ਨਾਲੋਂ ਮੰਨ ਲਓ ਆ ਸਾਲ ਨੂੰ ਕੱਟਾ ਹੀ ਤੀਹ ਹਜ਼ਾਰ ਦਾ ਪੈਂਤੀ ਦਾ।
ਹਾਂਜੀ। ਆ ਕੱਟਾ ਵੀ ਜਿਹੜਾ ਵਾ ਮਗਰ ਕੱਟੇ ਦੇ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ ਜਿਹੜੀ।
ਆ ਵੇਖੋ ਕੱਟਾ, ਵੇਖੋ ਕੁੜੀ ਜਿਹਦਾ ਆ ਹੁਣ ਤੋਂ ਹੀ ਵੇਖੋ ਕੁੜੀ ਇਹ ਵਾ ਛੇ ਗਿੱਠਾਂ ਕੱਟਾ ਜੇ ਭਾਜੀ। ਆ ਵੇਖੋ ਕੁੜੀ ਇਹ ਕੱਟ, ਕੋਈ ਕਮੀ ਨਹੀਂ ਹੈਗੀ ਮੈਂ ਚ।
ਠੀਕ ਆ,
ਗਾਂ ਫੇਰ ਨੀਲੀ ਰਾਵੀ ਦਾ ਪਿਓਰ ਟੀਕਾ ਭਰਾਇਆ ਜੀ ਇਹਨੂੰ।
ਠੀਕ ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ ਇਹੋ ਹੀ ਆ ਵੀ ਬਾਕੀ ਆਪਣੀ ਆਣ ਕੇ ਤਸੱਲੀ ਕਰਕੇ ਤੇ ਫੇਰ ਡੰਗਰ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਕੋਈ ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਹੀ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।